ਹਾਂਜੀ ਦੋਸਤੋ ਸਵਾਗਤ ਹੈ ਤੁਹਾਡਾ ਦੋਸਤੋ ਅੱਜ ਆਪਾਂ ਆਰਗਨਿਜ਼ਮ 46b ਬਾਰੇ ਗੱਲ ਕਰਾਂਗੇ ਸੰਸਾਰ ਭਰ ਚ ਬਣੇ ਅਜੀਬੋ-ਗਰੀਬੀ ਜਾਨਵਰ ਨੇ ਜੰਗਲਾਂ ਚ ਹਵਾ ਚੜਨ ਵਾਲੇ ਪਾਣੀ ਹੇਠਾਂ ਰਹਿਣ ਵਾਲੇ ਧਰਤੀ ਹੇਠਾਂ ਰਹਿਣ ਵਾਲੇ ਤੇ ਹੋਰ ਬਹੁਤ ਤਰ੍ਹਾਂ ਦੇ ਜਾਨਵਰ ਰੋੜਨ ਵਾਲੇ ਸੋ ਇੰਨਾ ਅਚੰਬਤ ਕਰਨ ਵਾਲੇ ਜੀਵਾਂ ਸੰਬੰਧੀ ਵਿਸ਼ੇ ਨੂੰ ਕ੍ਰਿਪਟੋਜ਼ੂਆਲੋਜੀ ਕਿਹਾ ਜਾਂਦਾ ਹੈ ਜਦੋਂ ਵੀ ਕੋਈ ਕੁਦਰਤੀ ਨਿਯਮਾਂ ਤੋਂ ਬਾਹਰ ਦਾ ਜਾਨਵਰ ਮਿਲਦਾ ਹੈ ਤਾਂ ਉਹਨੂੰ ਸੁਧਾਰਨ ਸ਼ਬਦਾਂ ਦੇ ਵਿੱਚ ਏਲੀਅਨ ਕ੍ਰੀਚਰ ਕਹਿ ਦਿੱਤਾ ਜਾਂਦਾ ਹੈ ਅੰਟਾਰਕਟਿਕਾ ਦੇ ਕੁਝ ਏਰੀਏ ਦੇ ਵਿੱਚ ਰੂਸ ਦਾ ਜਿਹੜਾ ਹੈਗਾ ਪੋਜ਼ੀਸ਼ਨ ਹੈ ਯਾਨੀ ਰੂਸ ਦੇ ਏਰੀਏ ਦੇ ਵਿੱਚ ਆਉਂਦਾ ਰੂਸੀ ਏਰੀਏ ਦੇ ਵਿੱਚ ਆਉਂਦਾ ਅੰਟਾਰਕਟਿਕਾ ਦਾ ਕੁਝ ਹਿੱਸਾ ਤੇ ਉਹਦੇ ਬਾਰੇ ਅੰਟਾਰਕਟਿਕਾ ਟ੍ਰੀਟੀ ਹੋਈ ਵੀ ਹੈ ਅੰਟਾਰਕਟਿਕਾ ਜਿੰਨੇ ਵੀ ਦੇਸ਼ਾਂ ਦਾ ਹਿੱਸਾ ਆਉਂਦਾ ਹੋਵੇ ਪਰ ਉਹਦੇ ਚ ਬਰਫ਼ ਤੋਂ 700 ਫੁੱਟ heightਾਂ ਸੈਟਲਾਈਟਾਂ ਨੂੰ ਇੱਕ ਵਾਰੀ ਸੈਟਲਾਈਟ ਦੇ ਜਿਹੜੇ ਸਕੈਨਰ ਹੁੰਦੇ ਨੇ ਉਹਨਾਂ ਨੂੰ ਇੱਕ ਅਜੀਬੋ-ਗਰੀਬ ਜਿਹਾ ਟਾਂਚਾ ਦੇਖਿਆ ਤੇ ਜਦੋਂ ਉਹਦੀ ਇਹਨਾਂ ਨੇ ਗਹਿਰਾਈ ਚ ਖੋਜ ਕੀਤੀ ਉਸ ਜਗ੍ਹਾ ਤੇ ਜਿੱਥੇ ਦੇ ਕੋਆਰਡੀਨੇਟਸ ਮਿਲੇ ਸੀ ਸੈਟਲਾਈਟ ਨੂੰ ਵੀ ਇਸ ਜਗ੍ਹਾ ਜੀਤੇ ਆਏ ਹੈ ਤਾਂ ਉੱਥੇ ਜਾ ਕੇ ਜਦੋਂ ਦੇਖਿਆ ਗਿਆ ਥੱਲੇ ਸਕੈਨਰਜ਼ ਹੋਰ ਚੀਜ਼ਾਂ ਦੇ ਨਾਲ ਕਰਕੇ ਤਾਂ ਰੇਡੀਓ ਵੇਵ ਛੱਡਿਆ ਗਿਆ ਲਾਈਡਾਰ ਟੈਕਨੋਲੋਜੀ ਦੇ ਨਾਲ ਦੇਖਿਆ ਗਿਆ ਰਡਾਰ ਟੈਕਨੋਲੋਜੀ ਦੇ ਨਾਲ ਰੇਡੀਓ ਇਮੇਜਿੰਗ ਕੀਤੀ ਗਈ ਤਾਂ ਉਹਨਾਂ ਨੇ ਦੇਖਿਆ ਵੀ ਇਹਦੇ ਅੰਦਰ ਇੱਕ ਨਿੱਗੇ ਪਾਣੀ ਦੀ ਝੀਲ ਹੈ ਜਿਹਨੂੰ ਅੱਜ ਦੀ ਤਰੀਕ ਦੇ ਵਿੱਚ ਲੇਕ ਵਾਸਟੋਕ ਕਿਹਾ ਜਾਂਦਾ ਪਰ ਰਸ਼ੀਅਨ ਉਹਨੂੰ ਬੋਸਟੋਕ ਬੀ ਨਾਲ ਬੀਓਐਸਟੀਓ ਕੇ ਸਪੈਲ ਕਰਦੇ ਨੇ ਆਪਾਂ ਵਾਸ ਲੇਕ ਵਾਸਟੋਕ ਕਹਿੰਦੇ ਨੇ ਆਪ ਲੋਕ ਇਹਨੂੰ ਇਸ ਲੇਕ ਦੇ ਅੰਦਰ ਹੀ ਆਰਗੇਨਿਜ਼ਮ 46b ਪਾਇਆ ਗਿਆ ਇਹ ਦੁਨੀਆ ਦਾ ਸਭ ਤੋਂ ਖਤਰਨਾਕ ਸਮੁੰਦਰੀ ਜੀਵ ਕਿਹਾ ਜਾਂਦਾ ਜਿਹਨੂੰ ਕਿ ਹਥਿਆਰ ਦੇ ਤੌਰ ਤੇ ਵਰਤੇ ਜਾਣ ਦੀਆਂ ਵੀ ਸੰਭਾਵਨਾਵਾਂ ਵੱਧ ਤੋਂ ਵੱਧ ਪ੍ਰਬਲ ਨੇ ਸੋ ਦੋਸਤੋ ਵੱਧ ਤੋਂ ਵੱਧ ਵੀਰ ਆਪਣਾ ਫੇਸਬੁੱਕ ਪੇਜ ਅਦ੍ਰਿਸ਼ਮ ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਆਪਣੇ YouTube ਚੈਨਲ ਅਦ੍ਰਿਸ਼ਮ ਪੰਜਾਬੀ ਦੇ ਨਾਲ ਜੁੜੋ ਜੀ ਸੋ ਜਨਵਰੀ 2011 ਦੇ ਵਿੱਚ ਇੱਕ ਰਿਸਰਚ ਟੀਮ ਜਿਹੜੀ ਹੈ ਉਹ ਅੰਟਾਰਕਟਿਕਾ ਦੇ ਏਰੀਏ ਦੇ ਵਿੱਚ ਜਾਂਦੀ ਹੈ ਉਹਨਾਂ ਨੂੰ ਹੇਠਾਂ ਝੀਲ ਤੱਕ 700 ਫੁੱਟ ਡ੍ਰਿਲਿੰਗ ਕਰਨੀ ਪੈਂਦੀ ਹੈ ਬਰਫ਼ ਦੇ ਵਿੱਚ ਇੱਥੋਂ ਇਹ ਤੇ ਰਿਸਰਚ ਜਿਹੜੀ ਹੈ ਸ਼ੁਰੂ ਹੁੰਦੀ ਹੈ ហេਠਾਂ ਇਹ ਝੀਲ ਜਿਹੜੀ ਹੈ ਸਤ ਮਤਲਬ ਬਰਫ਼ ਤੋਂ 700 ਫੁੱਟ ហេਠਾਂ ਇਹ ਝੀਲ ਸ਼ੁਰੂ ਹੁੰਦੀ ਹੈ ਤੇ 2600 ਫੁੱਟ ហេਠਾਂ ਤੱਕ ਇਹ ਡੂੰਗੀ ਹੈ ਝੀਲ 5 ਫਰਵਰੀ 2012 ਨੂੰ ਇਹ ਜਿਹੜਾ ਆਰਗੇਨਿਜ਼ਮ 46b ਮਿਲਦਾ ਉਦੋਂ ਇੱਕ ਝੀਲ ਦੇ ਅੰਦਰ ਇੱਕ ਟੀਮ ਉਤਰੀ ਸੀਗੀ ਉਹਨਾਂ ਦਾ ਸਾਹਮਣਾ ਇਸ ਅਜੀਬ ਕਿਸਮ ਦੇ ਸੀਸ ਕੁਇਡ ਇਨਸ ਕੁਇਡ ਕਹਾਉਂਦੇ ਨੇ ਇਹ ਥੋੜਾ ਜਿਹਾ ਆਕਟੋਪਸ ਜੇ ਵਰਗਾ ਜਾਨਵਰ ਹੁੰਦਾ ਪਰ ਇਹਦਾ ਸਿਰ ਆਕਟੋਪਸ ਨਾਲੋਂ ਲੰਬੇ ਜੇ ਸਾਈਜ਼ ਦਾ ਹੁੰਦਾ ਹੈ ਤੇ ਇਹ ਕਾਫੀ ਅਜੀਬੋ ਗਰੀਬ ਜਾਂ ਜਾਨਵਰ ਸੀਗਾ ਜਿਹੜਾ ਕਾਫੀ ਜਿਆਦਾ ਦੂਰੀ ਤੱਕ ਟਾਕਸਿਨਸ ਛੱਡ ਕੇ ਜ਼ਹਿਰੀਲਾ ਅਸਰ ਛੱਡ ਕੇ ਦੂਜੇ ਸਮੁੰਦਰੀ ਜਾਨਵਰਾਂ ਨੂੰ ਮਾਰ ਰਿਹਾ ਸੀਗਾ ਮਤਲਬ ਜਦੋਂ ਸ਼ੁਰੂਆਤ ਦੇ ਵਿੱਚ ਪਹਿਲਾਂ ਉਹਨਾਂ ਨੇ ਕੈਮਰਾ ਸੈੱਟ ਕੇ ਦੇਖਿਆ ਇਹਦੇ ਚ ਪਤਲੀ ਜੀ ਡ੍ਰਿਲਿੰਗ ਕਰਕੇ ਬਰੀਕ ਡ੍ਰਿਲਿੰਗ ਕਰਕੇ ਛੇਦ ਬਣਾ ਕੇ ਥੱਲੇ ਤੱਕ ਲੇਕ ਵਾਸਟਾਕ ਤੱਕ 700 ਫੁੱਟ ਡੂੰਘੇ ਤੱਕ ਜਦ ਉਹਨਾਂ ਨੇ ਉਹਦੇ ਅੰਦਰ ਧਾਗਾ ਬੰਨ ਕੇ ਕੈਮਰੇ ਕੁਮਰਿਆ ਜਾਂ ਕੁਝ ਦੇਖਿਆ ਸਿੱਟਿਆ ਤਾਂ ਉਹਨਾਂ ਨੇ ਦੇਖਿਆ ਵੀ ਇਹਦਾ ਜਾਨਵਰ ਦਾ ਇੱਕ ਅਜੀਬ ਜੇ ਕਿਸਮ ਦਾ ਜਾਨਵਰ ਨਜ਼ਰ ਆਇਆ ਉਹਨਾਂ ਨੂੰ ਉਹਨਾਂ ਨੇ ਇਹਦਾ ਸੁਭਾਅ ਦੇਖਿਆ ਤਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਜਿਹੜਾ ਵੀ ਸਾਹਮਣੇ ਇਹਦੇ ਜੀਵਾਂ ਦਾ ਸੀ ਉਸੇ ਜੀਵ ਦਾ ਰੂਪ ਬਣਾ ਲੈਂਦਾ ਸੀਗਾ ਤੇ ਉਹ ਦਾ ਸ਼ਿਕਾਰ ਕਰ ਦਿੰਦਾ ਸੀਗਾ ਬੜੀ ਤੇਜ਼ੀ ਦੇ ਨਾਲ ਤਾਂ ਇੱਕ ਖੋਜੀ ਜਿਹੜਾ ਸੀਗਾ ਉਹ ਐਂਟਨ ਪਤਾਕਾ ਰੂਸੀ ਦਾ ਉਸੇ ਨੇ ਇਹ ਗੱਲ ਖੋਲੀ ਸੀਗੀ ਜਿਹੜੀ ਦੁਨੀਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਜਿਹੜਾ ਜੀਵ ਹੈ ਬਹੁਤ ਖਤਰਨਾਕ ਹੈ ਉਹਨਾਂ ਦੇ ਇਵਨ ਕੀ ਜਿਹੜੀ ਉਹ ਟੀਮ ਸੀਗੀ ਉਹਦੇ ਪੂਰੇ ਰੇਡੀਓ ਸਿਗਨਲ ਵੀ ਬੰਦ ਹੋ ਗਏ ਸੀਗੇ ਤਾਂ ਇਹਦੇ ਅਸਰ ਪ੍ਰਭਾਵ ਕਰਕੇ ਕਿਉਂਕਿ ਜਿਹੜੀ ਉਹ 베이스 ਸੀਗਾ ਜਿਹੜਾ ਉਹਨਾਂ ਨੇ ਇਹਨਾਂ ਨੇ 베이스 ਕੈਂਪ ਬਣਾਇਆ ਹੋਇਆ ਸੀ ਜਿੱਥੇ ਇਹਨਾਂ ਨੇ ਡ੍ਰਿਲਿੰਗ ਸ਼ੁਰੂ ਕੀਤੀ ਸੀ ਉਸ ਤੋਂ ਕਾਫੀ ਦੂਰ ਇਹਨਾਂ ਦੀ ਰਿਸਰਚ ਫੈਸਿਲਿਟੀ ਤੇ ਲੈਬ ਸੀਗੀ ਜਿੱਥੇ ਸੈਂਪਲਿੰਗ ਵਗੈਰਾ ਚੈੱਕ ਕਰਦੇ ਸੀਗੇ ਤਾਂ ਇਹ ਜਾਨਵਰ ਦੱਸਿਆ ਜਾਂਦਾ ਵੀ 150 ਫੁੱਟ ਦੂਰੀ ਤੋਂ ਵੀ ਸ਼ਿਕਾਰ ਕਰ ਲੈਂਦਾ ਸੀਗਾ ਪਾਣੀ 'ਚ ਜ਼ਹਿਰ ਛੱਡ ਕੇ ਅੰਦਰ ਜਾਣ ਵਾਲੇ ਖੋਜੀਆਂ ਦੇ ਨਾਲ ਇੱਕ ਬੜੀ ਵੱਡੀ ਦੁਰਘਟਨਾ ਵਾਪਰੀ ਸੀਗੀ ਉਹਨੇ ਇੱਕ ਖੋਜੀ ਨੂੰ ਤਾਂ ਜਾਂਦੇ ਹੀ ਉੱਥੇ ਮਾਰਤਾ ਸੀਗਾ ਫੇਰ ਉਹਨੇ ਮਨੁੱਖ ਵਰਗਾ ਆਕਾਰ ਬਣਾ ਕੇ ਇੱਕ ਹੋਰ ਖੋਜੀ ਨੂੰ ਹਿਪਨੋਟਾਈਜ਼ ਕਰ ਲਿਆ ਯਾਨੀ ਉਹਨੂੰ ਲੱਗਿਆ ਵੀ ਇਹ ਮਨੁੱਖ ਹੈ ਉਹ ਇਹਦੇ ਨੇੜੇ ਆ ਗਿਆ ਜਦੋਂ ਉਹਨੂੰ ਮਾਰ ਲੱਗਿਆ ਤਾਂ ਦੂਸਰੇ ਕਿਸੇ ਹੋਰ ਖੋਜੀ ਨੇ ਉਹਦਾ ਇੱਕ ਟੈਂਟੇਕਲ ਯਾਨੀ ਉਹਦੀ ਬਾਹਾਂ ਜੀ ਵੱਢਤੀ ਉਸ ਇੱਕ ਬਾਹ ਜੀ ਨੇ ਵੀ ਉਹ ਵੀ ਇੰਨੀ ਆਪ ਖੁਦ ਦੇ ਵਿੱਚ ਆਟੋਨਮਸਲੀ ਇੰਨੀ ਸਟਰੋਂਗ ਨਿਕਲੀ 뮤ਟੈਂਟ ਹੋ ਗਿਆ ਉਹ ਤੋਂ ਕਿ ਉਹਦੇ ਨਾਲ ਵੀ ਉਹਨੇ ਗळा ਘੁੱਟ ਕੇ ਇੱਕ ਹੋਰ ਖੋਜੀ ਨੂੰ ਗळा ਘੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਲੇਕ ਵਾਸਟਕ ਚ ਜਿਹੜੀ ਖੋਜ ਹੈ ਜਨਵਰੀ 2011 ਦੇ ਵਿੱਚ ਸ਼ੁਰੂ ਹੋਈ ਸੀ ਇਹ ਜਿਹੜੀ ਹੈ ਸਰਗੇਈ ਵਾਰਲੋਵ ਜਿਹੜਾ ਸਰਗੇਈ ਵਾਰਲੋਵ ਨਾਮ ਦਾ ਬੰਦਾ ਸੀਗਾ ਉਹ ਇੱਕ ਰਿਸਰਚ ਸਾਇੰਟਿਸਟ ਸੀਗਾ ਤੇ ਉਹ ਸਬ ਗਲੇਸ਼ੀਅਲ ਲੇਕਸ ਦੇ ਉੱਪਰ ਰਿਸਰਚ ਕਰਦਾ ਸੀਗਾ ਉਹਨੇ ਬਰਫ਼ ਹੇਠਾਂ ਡ੍ਰਿਲਿੰਗ ਸ਼ੁਰੂ ਕਰਵਾਈ ਸੈਂਟੀਫਿਕ ਰਿਸਰਚ ਦੇ ਭਾਵਨਾ ਲੈ ਕੇ ਮਨ ਦੇ ਵਿੱਚ ਕਿਉਂਕਿ ਉਹ ਜਿਹੜਾ ਐਂਟਾਰਕਟਿਕ ਰਿਸਰਚ ਇੰਸਟੀਚਿਊਟ ਸੈਂਟ ਪੀਟਰਸਬਰਗ ਦੇ ਵਿੱਚ ਕੰਮ ਕਰਦੇ ਬੁਲੇਰੀ ਲੋਕਿੰਦਾ ਬਹੁਤ ਨਜ਼ਦੀਕੀ ਸੀਗਾ ਜੋ ਕਿ ਇੱਕ ਮੰਨਿਆ ਹੋਇਆ ਸਾਇੰਟਿਸਟ ਹੈ ਰਸ਼ੀਆ ਦੇ ਵਿੱਚ ਇਸ ਪ੍ਰੋਜੈਕਟ ਦੇ ਪੇਪਰ ਜਿਹੜੇ ਨੇ ਲੀਕ ਹੋਣ ਤੇ ਹੀ ਸਚਾਈ ਜਿਹੜੀ ਹੈ ਇਸ ਪ੍ਰੋਜੈਕਟ ਦੀ ਬਾਹਰ ਆਈ ਸੀਗੀ ਇਸ ਪ੍ਰੋਜੈਕਟ ਨੂੰ ਬਾਅਦ ਚੋਂ ਪਤਾ ਲੱਗਿਆ ਕਿ ਰਸ਼ੀਨ ਫੈਡਰਲ ਸਰਵਿਸ ਨੇ ਇਹਨੂੰ ਫੰਡਿੰਗ ਕੀਤੀ ਸੀਗੀ ਰੂਸੀ ਸਰਕਾਰ ਇਸ ਜਾਨਵਰ ਨੂੰ ਹਥਿਆਰ ਵਾਂਗ ਇਸਤੇਮਾਲ ਕਰਨਾ ਚਾਹੁੰਦੀ ਸੀ ਜਦੋਂ ਕੈਮਰਿਆਂ ਦੇ ਫੋਕਸ ਦੇ ਵਿੱਚ ਇਹ ਜਾਨਵਰ ਆਇਆ ਤਾਂ ਉਹਨਾਂ ਨੇ ਮਨ 'ਚ ਇਰਾਦਾ ਬਣਾਇਆ ਕਿ ਇਸ ਜਾਨਵਰ ਨੂੰ ਆਪਾਂ ਕੱਢਾਂਗੇ ਇਹਨੂੰ ਦੇਖਾਂਗੇ ਇਹਨੂੰ ਇਹਦੇ ਵੈਪਨ ਦੇ ਤੌਰ ਤੇ ਪੋਟੈਂਸ਼ੀਅਲਸ ਦੇਖਾਂਗੇ ਤਾਂ ਉਹਨਾਂ ਨੇ ਇੱਕ ਟਰਾਂਸਪੋਰਟੇਸ਼ਨ ਮੋਡਿਊਲ ਤਿਆਰ ਕੀਤਾ बाकी ਉਹਨੂੰ ਤੱਕ ਉਤਾਰਿਆ ਜਾ ਸਕੇ ਪਰ ਜਿਨ੍ਹਾਂ ਦਿਨਾਂ ਚ ਆਰਗੇਨਿਜ਼ਮ 46b ਉਹਨਾਂ ਨੂੰ ਮਿਲਿਆ ਤਾਂ ਉਹਨਾਂ ਦਿਨਾਂ ਦੇ ਵਿੱਚ 6 ਦਿਨ ਜਦੋਂ ਮਤਲਬ ਛੀਲ ਦੇ ਅੰਦਰ ਉਤਰ ਗਏ ਥੱਲੇ ਟ੍ਰਾਂਸਪੋਰਟੇਸ਼ਨ ਵੀ ਮੋਡਿਊਲ ਦੇ ਥਰੂ ਤਾਂ 6 ਦਿਨ ਕਿਹਾ ਜਾਂਦਾ ਵੀ ਉੱਪਰ ਜਿਹੜਾ ਉਹਨਾਂ ਦਾ ਬੇਸ ਕੈਂਪ ਸੀ ਉੱਥੇ ਵੀ ਉਹਨਾਂ ਦੇ ਜਿਹੜੇ ਰੇਡੀਓ ਬਿਲਕੁਲ ਬੰਦ ਰਹੇ ਉਹਨਾਂ ਦੇ ਜਿਹੜੇ ਵਾਇਰਲੈਸ ਸੈੱਟ ਸੀਗੇ ਬੇਸ ਕੈਂਪ ਦੇ ਉਹ ਬਿਲਕੁਲ ਬੰਦ ਰਹੇ ਜਿੱਥੋਂ ਉਹਨਾਂ ਦੀ ਲੈਬਾਰਟਰੀ ਤੇ ਰਿਸਰਚ ਸੈਂਟਰ ਬਹੁਤ ਦੂਰ ਸੀਗਾ ਯਾਨੀ ਉਹਨਾਂ ਸਾਰਿਆਂ ਨੂੰ ਬਿਲਕੁਲ ਪਤਾ ਨਹੀਂ ਲੱਗਿਆ ਉਹਨਾਂ ਦੇ ਭਾ ਦੀ ਪੂਰੀ ਟੀਮ ਜਿਹੜੀ ਆ ਬਈ ਇਹ ਨਹੀਂ ਪਤਾ ਕੀ ਹੋ ਗਿਆ ਉਹਦੇ ਨਾਲ ਕਿ ਕਿ ਇਹ ਜਾਨਵਰ ਬੜਾ ਖਤਰਨਾਕ ਹੈ ਪੂਰੀ ਟੀਮ ਚੋਂ ਵੈਸੇ ਸੱਚਮੁੱਚ ਅੱਧੇ ਮੈਂਬਰ ਮਾਰੇ ਗਏ ਸੀਗੇ ਤੇ ਜਿਹੜੇ ਬਚੇ ਸੀਗੇ ਉਹਨਾਂ ਚੋਂ ਅੱਧਿਆਂ ਦੇ ਕੈਰੀਅਰ ਇਸ ਹਾਦਸੇ ਬਾਰੇ ਮੂੰਹ ਖੋਲਣ ਕਰਕੇ ਖਰਾਬ ਹੋ ਗਏ ਸੀ ਕਿਹਾ ਜਾਂਦਾ ਹੈ ਵੀ ਜਿਹੜਾ ਆਰਗਾਨਿਜ਼ਮ 46b ਹੈ ਉਹ ਟਲੈਪ ਟੈਲੀਪੈਥੀ ਨਾਲ ਵੀ ਬੰਦੇ ਨੂੰ ਕੰਟਰੋਲ ਕਰ ਲੈਂਦਾ ਹੈ ਯਾਨੀ ਉਹਦੇ ਮਾਈਂਡ ਵੇਵਸ ਨਾਲ ਵੀ ਗੱਲ ਕਰ ਲੈਂਦਾ ਹੈ ਹਾਲਾਂਕਿ ਇਹਦੇ ਤੇ ਬਾਅਦ ਚ ਬਹੁਤ ਰਿਸਰਚ ਵੀ ਕੀਤੀ ਗਈ ਵੀ ਇਹਦੇ ਪਿੱਛੇ ਸਾਇੰਟੈਕ ਫਿਕ ਬੇਸ ਕੀ ਹੈ ਪਰ ਅਮਰੀਕਾ ਦੇ ਵਿੱਚ ਇੱਕ ਸਾਇੰਟਿਸਟ ਨੇ ਇਹਦੇ ਤੇ ਖੋਜ ਕਰਕੇ ਇਹ ਸਾਬਿਤ ਕਰਤਾ ਸੀ ਵੀ ਟੈਲੀਪੈਥੀ ਜਿਹੜੀ ਹੈਗੀ ਆ ਉਹ ਬੰਦਾ ਵੀ ਕਰ ਸਕਦਾ ਉਹਦੇ ਚ ਜਿਹੜੇ ਇਲੈਕਟ੍ਰੋ ਸਿਗਨਲ ਹੁੰਦੇ ਨੇ ਬ੍ਰੇਨ ਦੇ ਨਿਊਰੋ ਇਲੈਕਟ੍ਰੋ ਸਿਗਨਲਸ ਉਹਨੂੰ ਉਹਦੇ ਨਾਲ ਰਿਲੇਟਡ ਕੁਝ ਕਰਨਾ ਹੁੰਦਾ ਤੇ ਉਹ ਟੈਲੀਪਥਿਕਲੀ ਕਿਸੇ ਵੀ ਬੰਦੇ ਦੇ ਮਾਈਂਡ ਨੂੰ ਰੀਡ ਕੀਤਾ ਜਾ ਸਕਦਾ ਇਹ ਇਨਸਾਨ ਨੇ ਵੀ ਕਰਕੇ ਦੇਖ ਲਿਆ ਤੇ ਜਾਨਵਰ ਦੇ ਵਿੱਚ ਇਹ ਕੁਆਲਿਟੀ ਜਿਹੜੇ ਸਮੁੰਦਰ ਦੇ ਥੱਲੇ ਕਿਹਾ ਜਾਂਦਾ ਵੀ ਬਹੁਤ ਨੀਰੇ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਜਾਨਵਰ ਰਹ ਰਹੇ ਨੇ ਉਹਨਾਂ ਦੇ ਵਿੱਚ ਇਹ ਜਿਹੀਆਂ ਕੁਆਲਿਟੀਆਂ ਪੈਦਾ ਹੋਣ ਦੇ ਚਾਂਸਸ ਹੁੰਦੇ ਨੇ ਪਰ ਇਸ ਕੁਆਲਿਟੀ ਦੇ ਕਰਕੇ ਯਾਨੀ ਇਹ ਉਹਦੀ ਮੂਲਕ ਕੀ ਰੂਪ اختیار ਕਰਨ ਦੀ ਕੁਆਲਿਟੀ ਕਰਕੇ ਹੀ ਉਹਨੂੰ ਏਲੀਨ ਕ੍ਰੀਚਰ ਮੰਨਿਆ ਜਾਂਦਾ ਹੈ ਇਹ ਬੰਦੇ ਸਮੇਤ ਕਿਸੇ ਵੀ ਜੀਵ ਦਾ ਰੂਪ اختیار ਕਰ ਲੈਂਦਾ ਸ਼ਿਕਾਰ ਤਾਂ ਕਿ ਇਹਦੇ ਨੇੜੇ ਆਣ ਤੋਂ ਝਿਜਕੇ ਨਾ ਇਹ ਜਿਹੜੀ ਵੀ ਚੀਜ਼ ਦਾ ਰੂਪ اختیار ਕਰਦਾ ਫਿਰ ਉਹ ਸੇਮ ਉਹ ਦੇਖ ਕੇ ਆਪਣੇ ਨਾਲ ਦੇ ਹੀ ਉਹਨੂੰ ਤਾਂ ਉਹ ਚੀਜ਼ੇ ਦੇ ਨੇੜੇ ਆ ਜਾਂਦੀ ਹੈ ਚਾਹੇ ਉਹ ਇਨਸਾਨ ਹੈ ਉਹ ਦੂਜਾ ਡਾਈਵਰ ਸਮਝ ਕੇ ਨੇੜੇ ਆ ਜਾਂਦਾ ਕੋਈ ਜਾਨਵਰ ਹੈ ਸਮੁੰਦਰੀ ਤਾਂ ਉਹ ਇਹਨੂੰ ਆਪਣੇ ਨਾਲ ਦਾ ਜਾਨਵਰ ਸਮਝ ਕੇ ਦੇ ਨਾਲ ਨੇੜੇ ਆ ਜਾਂਦਾ ਤਾਂ ਇਹ ਸ਼ਿਕਾਰ ਕਰ ਦਿੰਦਾ ਇਹ ਜੀਵ ਵੱਡਾ ਆਕਾਰ ਹੋਣ ਦੇ ਬਾਵਜੂਦ ਬਰੀਕ ਤੋਂ ਬਰੀਕ ਥਾਂ ਦੇ ਵਿੱਚ ਵੀ ਦੀ ਵੀ ਲੰਘ ਜਾਂਦਾ ਹੈ ਸਿਕਾ ਆਰਾਮ ਦੇ ਨਾਲ ਕਿਆ ਜਾਂਦਾ ਕਿ ਇਹ ਇਹ ਭਵਿੱਖ ਚ ਇਹਨੂੰ ਹਥਿਆਰ ਦੇ ਤੌਰ ਤੇ ਯੂਜ਼ ਕੀਤੇ ਜਾਂਦੇ ਚਾਂਸਸ ਬਹੁਤ ਜ਼ਿਆਦਾ ਹੋਣ ਕਰਕੇ ਇਹ ਜਾਨਵਰ ਬਹੁਤ ਜ਼ਿਆਦਾ ਪ੍ਰਸਿੱਧ ਹੋਇਆ ਵੀ ਇਹ ਸਭ ਤੋਂ ਪਾਇਆ ਗਿਆ ਸਮੁੰਦਰਾਂ ਦੇ ਵਿੱਚ ਸਭ ਤੋਂ ਖਤਰਨਾਕ ਪ੍ਰਾਣੀ ਮੰਨਿਆ ਜਾਂਦਾ ਤੇ ਰੂਸੀ ਸਰਕਾਰ ਨੇ ਇਸ ਪ੍ਰੋਜੈਕਟ ਤੇ ਪਰਦਾ ਪਾਉਣ ਦਾ ਹਰ ਸੰਭਵ ਯਤਨ ਕੀਤਾ ਪਰ ਨਾਲ ਦੇ ਬੰਦਿਆਂ ਦੀ ਅੱਧੀ ਟੀਮ ਦੀ ਮੌਤ ਹੋਣ ਕਰਕੇ ਖੋਜੀਆਂ ਨੇ ਜਿਹੜਾ ਇਹਦੇ ਬਾਰੇ ਖੋਲ੍ਹਿਆ ਤੇ ਉਹਨੂੰ ਖੁੱਲਣ ਤੇ ਮਜਬੂਰ ਹੋ ਗਏ ਜਿੱਥੋਂ ਤੱਕ ਕਿ ਇਸ ਨੂੰ ਟ੍ਰਾਂਸਪੋਰਟ ਮੋਡਿਊਲ ਨੂੰ ਥੱਲੇ ਤਾਰਨ ਦੀ ਗੱਲ ਹੈ ਤਾਂ ਉਹ ਇਹਨਾਂ ਨੇ ਇਦਾਂ ਕੀਤਾ ਕਿ ਉਹ ਜਦੋਂ ਇਹਨਾਂ ਨੇ ਟਰਾਂਸਪੋਰਟ ਮੋਡਿਊਲ ਇਸ ਕਰਕੇ ਲੈ ਕੇ ਗਏ ਸੀ ਇਹਨਾਂ ਨੂੰ ਇਹ ਸੀ ਵੀ ਇਹਨੂੰ ਬਾਹਰ ਕੱਢ ਕੇ ਲੈ ਕੇ ਆਵਾਂਗੇ ਉਹ ਰੋਲਾ ਪੈਣ ਦਾ ਰੀਜ਼ਨ ਵੀ ਕਿਤੇ ਨਾ ਕਿਤੇ ਟਰਾਂਸਪੋਰਟ ਮੋਡਿਊਲ ਚੋਂ ਹੀ ਪੈਦਾ ਹੋਇਆ ਵੀ ਇਹਨਾਂ ਨੇ ਇੱਕ ਕੁਝ ਜੀ ਨੂੰ ਬਲੀ ਦੇ ਬੱਕਰੇ ਦੇ ਤੌਰ ਤੇ ਇਸਤੇਮਾਲ ਕੀਤਾ ਉਹਨੂੰ ਟਰਾਂਸਪੋਰਟ ਮੋਡਿਊਲ ਦਾ ਦਰਵਾਜ਼ੇ ਖੋਲ ਕੇ ਦੋ ਉਹ ਪਰਲੀ ਸਾਈਡ ਖੜਾ ਕਰਤਾ ਜਦੋਂ ਜਾਨਵਰ ਵੜਿਆ ਤਾਂ ਫਟਾਫਟ ਦਰਵਾਜ਼ੇ ਬੰਦ ਕਰਤੇ ਕਿਉਂਕਿ ਪਾਣੀ ਦੇ ਵਿੱਚ ਕੀ ਹਰ ਚੀਜ਼ ਦੀ ਮੂਵਮੈਂਟ ਥੋੜੀ ਜੀ ਸਲੋ ਹੁੰਦੀ ਹੈ ਇਸ ਕਰਕੇ ਥੋੜਾ ਜਿਹਾ ਉਹਨਾਂ ਨੂੰ ਟਾਈਮ ਮਿਲਿਆ ਤੇ ਉਹਨਾਂ ਨੇ ਬੰਦ ਕਰਕੇ ਇਸ ਆਰਗੇਨਿਜ਼ਮ 46 ਬੀ ਨੂੰ ਮੋਡਿਊਲ ਚ ਫਸਾ ਕੇ ਬਾਹਰ ਵੀ ਲਿਆਤਾ ਲੀਕ ਹੋਏ ਡਾਕੂਮੈਂਟਾਂ ਨੇ ਇੱਕ ਵਾਰ ਤਾਂ ਪੂਰੇ ਸੰਸਾਰ ਚ ਤਰਥੱਲੀ ਮਚਾਤੀ ਸੀ ਐਂਟਾਰਕਟਿਕਾ ਟ੍ਰੀਟੀ ਵਾਲੇ ਜਿਹੜੇ ਮੁਲਕ ਸੀਗੇ ਉਹਨਾਂ ਨੇ ਰੂਸ ਦੀ ਇਸ ਖੋਜ ਤੇ ਭਾਰੀ ਇਤਰਾਜ ਜਤਾਇਆ ਸੀਗਾ ਪਰ ਇਹਨੂੰ ਹਥਿਆਰ ਵਜੋਂ ਵਰਤੇ ਜਾਣ ਦੀ ਇੱਛਾ ਦੇ ਕਰਕੇ ਰੂਸ ਨੇ ਕਿਸੇ ਦੀ ਪ੍ਰਵਾਹ ਵੀ ਨਹੀਂ ਕੀਤੀ ਸੋ ਦੋਸਤੋ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਇਹ ਜੇ ਏਲੀਨ ਜੀਵ ਨੇ ਜਿਨ੍ਹਾਂ ਦੇ ਬਾਰੇ ਆਪਾਂ ਸੋਚ ਤੱਕ ਨਹੀਂ ਸਕਦੇ ਜ਼ਿਆਦਾਤਰ ਜਿਹੜੀਆਂ ਇਦਾਂ ਦੇ ਜੀਵ ਹੁੰਦੇ ਨੇ ਜਿਹੜੇ ਧਰਤੀ ਤੇ ਪਾਏ ਜਾਂਦੇ ਨੇ ਪਰ ਉਹ ਆਮ ਜੀਵਾਂ ਵਰਗੇ ਜੀਵ ਨਹੀਂ ਉਹਨਾਂ ਆਪਣੀ ਹੀ ਕਿਸਮ ਦੇ ਵੱਖਰੇ ਨੇ ਬਹੁਤ ਸਾਰੀ ਉਹਨਾਂ ਦੀ ਗੱਲ ਚੱਲਦੀ ਹੈ ਜਿੱਦਾਂ ਮਰਮੇਡਸ ਹੋ ਗਈਆਂ ਸਮੁੰਦਰ ਚ ਜਿਹਨੂੰ ਜਲਪਰੀ ਕਹਿੰਦੇ ਨੇ ਉਹਨਾਂ ਦੇ ਦੁਨੀਆ ਚੋਂ ਪਾਏ ਜਾਣ ਦੇ ਕਈ ਜਗ੍ਹਾ ਜਾਂ ਹੋਰ ਬਹੁਤ ਤਰ੍ਹਾਂ ਦੇ ਦੂਸਰੇ ਜਾਨਵਰ ਜਿਵੇਂ ਚੁਪਾ ਕਾਬਰਾ ਹੋ ਗਿਆ ਜਾਂ ਬਿਗ ਫੁੱਟ ਹੋ ਗਿਆ ਇਹਨਾਂ ਨਾਲ ਰਿਲੇਟਡ ਵਿਸ਼ਾ ਜਿਹੜਾ ਹੈ ਉਹਨੂੰ ਕ੍ਰਿਪਟੋਜ਼ੂਓਲੋਜੀ ਕਹਿੰਦੇ ਨੇ ਯਾਨੀ ਇੱਕ ਅਲੱਗੀ ਕਿਸਮ ਦੀ ਕ੍ਰਿਪਟੋਇਡਸ ਵਾਲੀ ਜੀਓਲੋਜੀ ਜੀ ਜਿਹੜੀ ਅਜੀਬੋ ਗਰੀਬ ਜਾਨਵਰਾਂ ਵਾਲੀ ਜੀਓਲੋਜੀ ਹੈ ਸੋ ਦੋਸਤੋ ਤੁਹਾਨੂੰ ਆਪਣਾ ਇਹ ਪ੍ਰੋਗਰਾਮ ਕਿਹਾ ਜਾ ਲੱਗਿਆ ਇਹ ਦੱਸਣਾ ਬਿਲਕੁਲ ਨਾ ਭੁੱਲਣਾ ਹੇਠਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਲਾਈਕ ਸ਼ੇਅਰ ਫਾਰਵਰਡ ਜ਼ਰੂਰ ਕਰਦੇ ਹੋ ਤੇ ਵੱਧ ਤੋਂ ਵੱਧ ਵੀਰਾਂ ਨੂੰ ਆਪਣੇ ਚੈਨਲ ਦੇ ਨਾਲ ਜੋੜਨ ਦੇ ਲਈ ਉਤਸ਼ਾਹਿਤ ਕਰੋ ਤੇ ਜਿਹੜੇ ਵੀਰਾਂ ਨੂੰ ਪੈਰਾਨਾਰਮਲ ਰਿਸਰਚ ਦੇ ਵਿੱਚ ਦਿਲਚਸਪੀ ਹੈ ਉਹ ਆਪਣਾ ਰਿਸਪਾਂਸ ਜ਼ਰੂਰ ਦੱਸਿਆ ਕਰੋ ਆਪਣਾ ਫੀਡਬੈਕ ਜ਼ਰੂਰ ਦੱਸਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਦਾ ਕਰੋ ਵੀਰੋ ਵੱਧ ਤੋਂ ਵੱਧ ਬਹੁਤ ਮਿਹਨਤ ਲੱਗਦੀ ਹੈ ਇਸ ਚੀਜ਼ ਤੇ ਬੜੀ ਰਿਸਰਚ ਲੱਗਦੀ ਹੈ ਇਹ ਚੀਜ਼ਾਂ ਦਾ ਮਿਲਣਾ ਬੜਾ ਸੌਖਾ ਨਹੀਂ ਹੈਗਾ ਬਹੁਤ ਔਖੇ ਤੌਰ ਤੇ ਹੀ ਇਹ ਖੋਜ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਲਈ ਹਜ਼ਾਰਾਂ ਕਿਤਾਬਾਂ ਵੀ ਪੜ੍ਹਨੀਆਂ ਪੈਂਦੀਆਂ ਨੇ ਬਹੁਤ ਸਾਰੇ ਜਿਹੜੇ ਨੇ ਹੋਰ ਵੀ ਟੰਗ ਤਰੀਕੇ ਵਰਤਣੇ ਪੈਂਦੇ ਨੇ ਸੋ ਵੀਰ ਨਾਲ ਜੁੜੇ ਰਹਿਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਜੀ ਬਣੇਰੇ